ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਆਪਾਂ ਅੱਜ ਦਾ ਵਲੋਗ। ਇੱਥੇ ਟਾਈਮ ਹੋ ਗਿਆ ਸੀ ਜੀ ਸਾਢੇ ਗਿਆਰਾਂ, ਬਾਰਾਂ ਕੁ ਵਜੇ ਦਾ ਟਾਈਮ ਸੀ ਤੇ ਆਪਾਂ ਸੋਚਿਆ ਅੱਜ ਦੁਪਹਿਰੇ ਵੀ ਦਿਖਾ ਦਈਏ ਆਪਾਂ ਤੁਹਾਨੂੰ ਪਸ਼ੂ। ਆ ਦੇਖੋ ਜੀ, ਇੱਥੇ ਆਪਾਂ ਇਹਨਾਂ ਤਿੰਨਾਂ ਨੂੰ ਨਿੰਮ ਥੱਲੇ ਬੰਨ੍ਹਦੇ ਨੇ, ਇੱਕ ਮੱਝ ਤੇ ਦੋਹੇ ਕੱਟੀਆਂ ਨੂੰ, ਕਿਉਂਕਿ ਨਿੰਮ ਥੱਲੇ ਹਵਾ ਵਧੀਆ ਚੱਲਦੀ ਆ। ਦੇਖੋ ਕਿੰਨੇ ਆਰਾਮ ਨਾਲ ਪਈ ਹੈ। ਤੇ ਇੱਕ ਖੁਰਲੀ ਤੇ ਬੰਨ੍ਹਦੇ ਨੇ, ਦੋ ਕੱਚੇ ਥਾਂ 'ਚ ਬੰਨ੍ਹਦੇ ਨੇ, ਕਿਉਂਕਿ ਫਿਰ ਉਧਰੋਂ ਨਾ ਛਿਪਦੀ ਧੁੱਪ ਆ ਜਾਂਦੀ ਹੈ, ਤਾਂ ਕਰਕੇ ਉਹਨਾਂ ਆਪਾਂ ਨੂੰ ਖੁਰਲੀ ਤੇ ਬੰਨਣਾ ਪੈਂਦਾ ਹੈਗਾ। ਦੇਖੋ ਜੀ, ਆਪਾਂ ਪਾਣੀ ਪਿਆਤਾ ਸੀ ਇਹਨਾਂ ਨੂੰ ਤੇ ਕਿਵੇਂ ਆਰਾਮ ਨਾਲ ਪਈਆਂ ਨੇ। ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਆਨੇ ਆ, ਅੰਦਰਲੀਆਂ ਵੀ ਦਿਖਾਉਣੇ ਆ। ਹਾਂ, ਅੰਦਰਲੀਆਂ ਬੈਠੀਆਂ ਆਪਣੀਆਂ ਆਰਾਮ ਨਾਲ। ਲਓ ਜੀ, ਹੁਣ ਆਪਣੀਆਂ ਇਹ ਅੰਦਰ ਬੈਠੀਆਂ ਨੇ, ਇਹਨਾਂ ਨੂੰ ਆਪਾਂ ਅੰਦਰ ਬੰਨ੍ਹ ਦਿੰਦੇ ਆ। ਆਪਾਂ ਕਦੇ ਸੈਟਿੰਗ ਚੇਂਜ ਕਰ ਦਿੰਦੇ ਆ, ਕਦੇ ਐਵੇਂ ਕਰ ਦਿੰਦੇ ਆ। ਤੇ ਹੁਣ ਇਹ ਐਂ ਬੈਠੀਆਂ ਰਹਿਣਗੀਆਂ, ਪੂਰੀ ਸ਼ਾਂਤੀ ਨਾਲ ਬੈਠੀਆਂ ਨੇ। ਪੱਖੇ ਆਪਾਂ ਚਲਾਏ ਨਹੀਂ ਗੇ, ਕਿਉਂਕਿ ਨਾ ਆਪਣੀ ਨਾ ਜਿਹੜੀ ਆਹ ਵਾਲੀ ਤਾਰ ਨਹੀਂ ਗੀ, ਇੱਕ ਮਿੰਟ, ਹਾਂ ਇਹ ਵਾਲੀ ਤਾਰ ਹੈ, ਇਹਦੇ ਵਿੱਚ ਨਾ ਕਰੰਟ ਆਉਣ ਲੱਗ ਗਿਆ। ਨਾਲੇ ਕਿਸੇ ਪਾਸੋਂ ਤਾਰ ਨਾਲ ਜੁਆਇੰਟ ਵੀ ਹੈ ਨਹੀਂਗਾ, ਤਾਂ ਵੀ ਕਰੰਟ ਆਉਂਦਾ। ਫਿਰ ਅਸੀਂ ਆਖਿਆ ਨਾ ਚਲਾਈਏ ਤੇ ਮਿਸਤਰੀ ਨੂੰ ਸੱਦਿਆ ਹੋਇਆ, ਮਿਸਤਰੀ ਆਊਗਾ ਫਿਰ ਆਪਾਂ ਪੱਖੇ ਚਲਾਵਾਂਗੇ। ਆਹ ਦੇਖੋ ਜੀ, ਇਹਦਾ ਵੀ ਆਰਡਰ ਦੇ ਲਓ, ਵੀਹ ਦਿਨ ਰਹਿ ਗਏ, ਆਰਾਮ ਨਾਲ ਸੁੱਤੀ ਪਈ ਹੈ, ਕੋਈ ਫਿਕਰ ਨਹੀਂ। ਉੱਧਰ ਬੈਠੀਆਂ ਨੇ ਤੇ ਝੋਟੀ ਨੂੰ ਅੱਜ ਆਪਾਂ ਇੱਥੇ ਬੰਨਤਾ, ਕਿਉਂਕਿ ਇੱਧਰੋਂ ਹਵਾ ਵਧੀਆ ਆਉਂਦੀ ਹੈ, ਫਿਰ ਆਪਾਂ ਇੱਥੇ ਬੰਨਤੀ। ਇਹ ਹੈਗੀ ਆਪਣੀ ਵੱਡੀ ਮੱਝ, ਲਓ ਜੀ, ਫਕਾਰੇ ਮਾਰੀ ਜਾਂਦੀਆਂ ਨੇ ਰੱਜ ਕੇ ਨੀਰੇ ਦੇ, ਸਾਰਾ ਨੀਰਾ ਖਾਲੀ ਹੈ ਇਹਨਾਂ ਦੇ ਮੂਹਰੋਂ। ਤੇ ਆਪਾਂ ਇੱਥੇ ਗੱਦੇ ਵਿਛਾਵਾਂਗੇ, ਕਿਉਂਕਿ ਨਾ ਹੁਣ ਮੱਛਰਦਾਨੀ ਕਰਕੇ ਨਾ ਗੱਦੇ ਬਾਹਰ ਲੈ ਕੇ ਗਏ ਹੋਏ ਆ, ਪਹਿਲਾਂ ਅੰਦਰ ਹੀ ਹੁੰਦੇ ਸੀ ਗੱਦੇ, ਤੇ ਵਾਰੀ ਵਾਰੀ ਇੱਥੋਂ ਬਾਹਰ ਬਾਹਰੋਂ ਅੰਦਰ ਲਿਆਉਣੇ ਔਖੇ ਆ, ਤਾਂ ਕਰਕੇ ਹੁਣ ਬਾਹਰ ਹੀ ਆ ਗੱਦੇ। ਤੇ ਆਪਾਂ ਜਦੋਂ ਹੁਣ ਮੱਛਰਦਾਨੀ ਉਤਰ ਗਈ ਫਿਰ ਗੱਦੇ ਆਪਾਂ ਅੰਦਰ ਵਿਛਾ ਦਾਂਗੇ ਇਹਨਾਂ ਥੱਲੇ, ਫਿਰ ਗੱਦਿਆਂ ਤੇ ਬੈਠਿਆ ਕਰਨਗੀਆਂ, ਕਿਉਂਕਿ ਇਹਨਾਂ ਨੂੰ ਵੀ ਔਖਾ ਗਾ ਪੱਕੇ ਥਾਂ 'ਚ ਬੈਠਣਾ। ਤੇ ਕਿਉਂਕਿ ਫਿਰ ਬਾਹਰ ਤਾਂ ਲੋੜ ਨਹੀਂ ਗੱਦਿਆਂ ਦੀ, ਕਿਉਂਕਿ ਬਸ ਨੀਰਾ ਖਾਣ ਵਾਸਤੇ ਬੰਨਿਆ ਕਰਾਂਗੇ ਆਪਾਂ ਖੁਰਲੀ ਤੇ। ਬਾਅਦ ਸਾਰੀ ਰਾਤ ਇਹ ਕੱਚੇ ਥਾਂ 'ਚ ਹੋਇਆ ਕਰਨਗੀਆਂ, ਸਵੇਰੇ ਫੇਰ ਅੰਦਰ ਆਇਆ ਕਰਨਗੀਆਂ। ਚਲੋ ਦਿਖਾਤੀਆਂ ਜੀ ਅੱਜ ਤੁਹਾਨੂੰ ਦੁਪਹਿਰੇ ਵੀ ਆਪਣੀਆਂ ਮੱਝਾਂ ਦਾ ਰੂਟੀਨ ਦੇਖ ਲਓ। ਬੈਠੀਆਂ, ਇਹ ਆਪਣੀ ਕੱਟੀ ਹੈ, ਹੁਣ ਠੀਕ ਹੋ ਗਈ। ਲਓ ਜੀ, ਇਹ ਆਪਾਂ ਨਿੰਮ ਲਾਇਆ ਹੋਇਆ, ਉਹ ਆਪਾਂ ਕੈਨ ਲਾਈ ਹੋਈ ਹੈ। ਤੇ ਆਹ ਮੈਡਮ ਇੱਥੇ ਬੈਠੀਆਂ ਨੇ, ਬਾਏ ਕਰਦੇ ਨੂਰਾ। ਲੋ ਜੀ, ਇੱਥੇ ਆਪਣੀਆਂ ਤੂੜੀ ਦੀਆਂ ਪੰਡਾਂ ਭਰੀਆਂ ਪਈਆਂ ਨੇ। ਇਹ ਆਪਾਂ ਕੱਲ ਝਾਰੀਆਂ ਸੀਗੀਆਂ, ਸੋਰੀ ਛਾਣੀਆਂ ਸੀਗੀਆਂ। ਇਹ ਆਪਾਂ ਦਸ ਪੰਡਾਂ ਛਾਣੀਆਂ ਸੀ, ਮੇਰੇ ਖਿਆਲ ਚ ਅੱਠ ਦਾ ਪਈਆਂ ਨੇ ਤੇ ਦੋ ਆਪਾਂ ਪਾ ਲੀਆਂ। ਤੇ ਇਹਨਾਂ ਦਸ ਪੰਡਾਂ ਚੋਂ ਇੰਨੀ ਰੇਣ ਨਿਕਲੀ ਹੈ, ਇੰਨਾ ਰੇਤਾ ਨਿਕਲਿਆਗਾ। ਤਾਂ ਕਰਕੇ ਆਪਾਂ ਪਸ਼ੂਆਂ ਨੂੰ ਬਿਨਾਂ ਛਾਣੇ ਨਹੀਂ ਪਾਉਂਦੇ, ਕਿਉਂਕਿ ਤੂੜੀ 'ਚ ਰੇਤਾ ਬਹੁਤ ਹੁੰਦਾ ਹੈਗਾ। ਤੇ ਜੇ ਆਪਣੀ ਵੱਡੀ ਮੱਝ ਇੱਕ ਵਾਰ ਕਦੇ ਵੀ ਖਾ ਲੇ ਨਾ ਬਿਨਾਂ ਛਾਣੀ ਤੂੜੀ, ਨਾਲ ਦੀ ਨਾਲ ਬਿਮਾਰ ਹੋ ਜਾਂਦੀ ਹੈ। ਤਾਂ ਕਰਕੇ ਅਸੀਂ ਪਹਿਲਾਂ ਹੀ ਧਿਆਨ ਰੱਖਦੇ ਹਾਂ ਇਹ ਚੀਜ਼ ਦਾ। ਤੇ ਆਹ ਦੇਖੋ ਜੀ, ਆਪਾਂ ਪਹਿਲਾਂ ਵੀ ਛਾਣਦੇ ਹਾਂ, ਗੱਟਿਆਂ 'ਚ ਸਾਰਿਆਂ 'ਚ ਰੀਣ ਭਰੀ ਹੋਈ ਹੈ। ਆਹ ਸੀ ਇੰਨੀ ਰੀਣ, ਇਹ ਆਪਣੇ ਸਿਆਲ 'ਚ ਕੰਮ ਆਊਗੀ ਸੁੱਕ ਪਾਉਣ ਦੇ। ਚਲੋ ਜੀ, ਇਹ ਹੈਗੀ ਆਪਣੀ ਤੂੜੀ ਛਾਣਨ ਵਾਲੀ ਮਸ਼ੀਨ, ਇਹ ਵਾਹਵਾ ਸਾਲ ਪੁਰਾਣੀ ਆਪਣੀ। ਲਓ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਵੀ ਕਿਵੇਂ ਛਾਣਦੇ ਹਾਂ ਆਪਾਂ। ਮਾੜੀ ਮਸ਼ੀਨ ਇੱਧਰ ਕਰ ਲਈ ਕਿਉਂਕਿ ਕੰਧ ਦੇ ਨਾਲ ਵਾਲੀ ਤੇ ਹਲਕੀ ਬਹੁਤ ਹੈ, ਟਾਇਰ ਲੱਗੇ ਹੋਏ ਆ, ਕਿਤੇ ਮਰਜ਼ੀ ਲੈ ਜਾਓ। ਇੱਥੋਂ ਤਾਂ ਜੀ ਰੀਣ ਨਿਕਲਦੀ ਹੈ, ਇੱਥੋਂ ਤੂੜੀ ਪੈਂਦੀ ਹੈ ਤੇ ਅੱਗੋਂ ਛਾਣ ਛਾਣ ਕੇ ਨਿਕਲੀ ਜਾਂਦੀ ਹੈ। ਇੱਥੇ ਆਪਾਂ ਪੱਲੀ ਵਿਛਾ ਲੈਂਦੇ ਹਾਂ। ਚਲੋ ਤੁਹਾਨੂੰ ਮੈਂ ਟਰਾਇਲ ਦੇ ਤੌਰ ਤੇ ਉਹੀ ਦਿਖਾ ਦਿੰਦਾ। ਆਹ ਰੀਣ ਵਾਲੀ ਪੱਲੀ ਇੱਥੇ ਵਿਛਾ ਲੈਂਦੇ ਹਾਂ ਤੇ ਦੂਜੀ ਪੱਲੀ ਇੱਥੇ ਵਿਛਾ ਲੈਂਦੇ ਹਾਂ। ਦਿਖਾਉਣਾ ਜੀ, ਜਿਵੇਂ ਉਹ ਬੱਠਲ ਭਰਿਆ ਪਿਆ ਨਾ ਤੂੜੀ ਦਾ, ਹੁਣ ਆਪਾਂ ਇਹਨੂੰ ਪਾ ਲਾਂਗੇ ਵਿੱਚ। ਆਹ ਦੇਖੋ ਜੀ, ਆਪਾਂ ਪਾ ਲਈ, ਹੁਣ ਇਹਨੂੰ ਆਪਾਂ ਅੰਦਰ ਕਰ ਦਾਂਗੇ। ਆਹ ਕਰ ਹੁਣ ਆਪਾਂ ਇਹਨੂੰ ਘੁਮਾ ਦਾਂਗੇ ਇੱਥੋਂ, ਹੌਲੀ ਹੌਲੀ ਘੁਮਾਵਾਂਗੇ। ਗਰਮੀ 'ਚ ਤਾਂ ਬਹੁਤ ਔਖੀ ਹੈ ਤੂੜੀ ਝਾਰਨੀ ਵੀ। ਆ ਦੇਖੋ ਜੀ, ਇੱਥੋਂ ਰੇਣ ਨਿਕਲੀ ਜਾਂਦੀ ਹੈ ਤੇ ਉਹ ਅੱਗੇ ਤੂੜੀ ਨਿਕਲ ਗਈ। ਐ ਕਰਕੇ ਆਪਾਂ ਦਸ ਪੰਡਾਂ ਝਾਰ ਲਈਆਂ। ਆਪਾਂ ਕਦੇ ਵੀ ਰਿਸਕ ਨਹੀਂ ਲਿਆ ਤੂੜੀ ਬਿਨਾਂ ਝਾਰੇ ਪਾਉਣ ਦਾ, ਕਿਉਂਕਿ ਜੇ ਆਪਾਂ ਨੂੰ ਵੀ ਕੋਈ ਰੇਤਾ ਪਾਵੇ ਆਪਣੇ ਖਾਣੇ 'ਚ ਆਪਾਂ ਖਾ ਲਾਂਗੇ। ਤਾਂ ਕਰਕੇ ਆਪਾਂ ਨੂੰ ਵੀ ਇਹਨਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ। ਆਹ ਦੇਖੋ, ਆਹ ਸਾਡੀ ਤੂੜੀ ਹੈ। ਆਪਾਂ ਜਿੱਦਾਂ ਖਤਮ ਹੋ ਜਾਂਦੇ ਉਦੋਂ ਦੁਬਾਰੇ ਫੇਰ ਝਾਰ ਲਾਂਗੇ। ਚਲੋ, ਉਮੀਦ ਕਰਦੇ ਹਾਂ ਜੀ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਵਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਆਪਾਂ ਆਪਣੇ ਵਲੌਗ the and ਇੱਥੇ ਹੀ ਕਰਦੇ ਹਾਂ। Thank you ਜੀ।